ਦੋ ਆਦਿ ਦੇ ਸ਼ੇਰ ਦਾ ਦਿਹਾੜਾ ਹੈ ਭਾਵੇਂ ਸਨਾਤਨ ਮਤ ਦੇ ਵਿੱਚ ਤੇ ਰਾਵਣ ਦੀ ਮੌਤ ਕਰਕੇ ਜਾਣਿਆ ਜਾਂਦਾ ਹੈ ਪਰੰਤੂ ਖਾਲਸੇ ਪੰਥ ਵਿੱਚ ਇਹਦਾ ਵੱਖਰਾ ਮਹਤਮਾ ਹੈ ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਗੁਰਗੀਦਰ ਪਾਤਸ਼ਾ ਜਿਉਂ ਸਾਉਣ ਭਾਦਰੋਂ ਦੇ ਪਿਛਲੇ ਮਹੀਨੇ ਲੰਘਦੇ ਹਨ ਉਹਨਾਂ 'ਚ ਪ੍ਰਸਾਦ ਬਹੁਤ ਬੈਣੀ ਹੈ ਮੀਂਹ ਪੈਣ ਕਰਕੇ ਜਿਹੜੇ ਸੈਸਟਰ ਨਾਲਾ ਉਹਨਾਂ ਨੂੰ ਜੰਗਾਲ ਲੱਗ ਜਾਂਦਾ ਹੈ ਸਾਰੇ ਸ਼ਸਤਰਾਂ ਨੂੰ ਸਾਫ਼ ਕਰਨਾ ਪੈਂਦਾ ਹੈ। ਗੁਰੂ ਬਾਦਸ਼ਾਹ ਜੀ 9 ਦਿਨ ਪੂਰੇ ਨਰਾਤਿਆਂ ਦੇ ਜੋ ਹੁੰਦੇ ਹਨ ਉਹਨਾਂ ਦੇ ਵਿੱਚ ਸ਼ਸਤਰਾਂ ਦੀ ਸੇਵਾ ਕਰਾਇਆ ਕਰਦੇ ਸਨ। 10ਵੇਂ ਦਿਨ ਸਾਰੇ ਸ਼ਸਤਰ ਤਖਤ ਤੇ ਪ੍ਰਕਾਸ਼ ਕਰਕੇ ਉਹਨਾਂ ਦਾ ਪੂਜਨ ਹੁੰਦਾ ਸੀ। ਆਪਣੀ ਬਾਣੀ ਵਿੱਚ ਲਿਖਦੇ ਅਸ ਕਿਰਬਾਨ ਖੰਡੋ ਖੜਗੋ ਤੁਪ ਤਬਰ ਅਰ ਤੀਰ ਸਹਿਬ ਸਰੋਹੀ ਸਹਿਤੀ ਇਹ ਹਾਰੇ ਪੀਆ ਉਸ ਦਿਨ ਤੋਂ ਦੁਸ਼ਹਿਰਾ ਜੋ ਹੈ ਖਾਲਸੇ ਪੰਥ ਵਿੱਚ ਸ਼ਸਤਰਾਂ ਦੀ ਪੂਜਾ ਦਾ ਦਿਨ ਕਰਕੇ ਬਣਾਇਆ ਜਾਂਦਾ ਹੈ ਸੋ ਇਹ ਸਾਨੂੰ ਸ਼ਸਤਰਾਂ ਦੇ ਨਾਲ ਹਜੂਰ ਨੇ ਜੋੜਿਆ ਗਾਤਰੇ ਜਿ ਕਿਰਬਾਨ ਪਵਾਈ ਖੰਡੇ ਦਾ ਅਮਰ ਸ਼ਕਾਇਆ ਭਗਤੀ ਸ਼ਕਤੀ ਸ਼ਾਂਤੀ ਕ੍ਰਾਂਤੀ ਨੂੰ ਕਤਰ ਕੀਤਾ ਸਵਾਮੀ ਜੋ ਦਸਮਤਿ ਬਾਣੀ ਹੈ ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਸਿੰਘਾਂ ਨੂੰ ਪੜਾਇਆ ਸਰਦੇਸਾ